ਤੇ ਮੈਂ ਤੈਨੂੰ ਐਂ ਕਹਿੰਦੀ ਸੀ ਕੁੜੇ, ਸਿਖਰ ਦੁਪਹਿਰ ਤਾਂ ਘਰੇ ਟਿਕ ਜਿਆ ਕਰ।
ਤਾਈ, ਸ਼ਿਖਰ ਦੁਪਹਿਰ ਕਿੱਥੇ ਆ? ਹਾਏ ਤਾਂ ਦਿਨ ਹੀ ਸੁੱਖਣ ਨਾਲ ਹੁਣ ਚੜਿਆ ਹੈਗਾ। ਮੈਨੂੰ ਐ ਸੀਗੀ, ਮੈਂ ਕਿਹਾ ਚੱਲ ਟਾਈਮ ਨਾਲ ਵੀਰੇ ਦੇ ਮੈਂ ਰੱਖੜੀ ਬੰਨ੍ਹ ਆਵਾਂ, ਫਿਰ ਬਾਈ ਨੇ ਵੀ ਕਿਤੇ ਜਾਣਾ ਹੋਵੇ, ਭਾਬੀ ਨੇ ਵੀ ਜਾਣਾਗਾ ਫਿਰ।
ਪਹਿਲਾਂ ਕਿੰਨੇ ਕੁ ਘਰਾਂ ਦੇ ਬੰਨੇ ਈ?
ਤਾਈ, ਕਿੰਨੇ ਕੁ ਘਰਾਂ ਦੇ ਬੰਨੇ ਮਤਲਬ? ਮੈਂ ਤਾਂ ਇੱਥੇ ਹੀ ਹੁੰਨੀ ਹੁੰਨੀ ਆ ਤਾਈ, ਮੈਂ ਕਿਹੜਾ ਕਿਤੇ ਜਾਨੀ ਆ ਹੋਰ।
ਲੈ ਵਗ ਜਾਂਦੀ, ਕੀ ਡਰ ਹੈਗਾ? ਹੈ 10 ਕੁ ਰੁਪਏ ਦੀ ਰੱਖੜੀ ਹੁੰਦੀ ਆ, ਅਗਲਾ ਘੱਟ ਤੋਂ ਘੱਟ 100 ਰੁਪਏ ਸ਼ਗਨ ਦਾ ਦਿੰਦਾ ਹੀ ਹੈਗਾ। ਤੇਰੀ ਤਾਂ ਦਿਹਾੜੀ ਵਧੀਆ ਬਣੂਗੀ ਅੱਜ, ਤੇਰੇ ਭਾਵੇਂ ਤਾਂ ਦਿਨ ਬਹੁਤ ਵਧੀਆ ਚੜਿਆ। ਨਹੀਂ ਜੇ ਤੈਨੂੰ ਐਡਾ ਰੱਖੜੀਆਂ ਬੰਨਣ ਦੀ ਸ਼ੌਂਕ ਸੀ ਨਾ, ਤੇਰੀ ਮਾਂ ਨੂੰ ਕਹਿ ਦਾਂਦੀ ਵੀ ਮੇਰੇ ਵਾਸਤੇ ਇੱਕ ਭਾਈ ਵੀ ਜੰਮ ਦੇ, ਜਿੱਥੇ ਤੈਨੂੰ ਜੰਮਿਆ ਸੀਗਾ ਤੇਰੀ ਮਾਂ ਨੇ।
ਤਾਈ।
ਬੇਬੇ, ਕਿਉਂ ਪੁੱਠੀਆਂ ਗੱਲਾਂ ਕਰਦੀ ਹੁੰਨੀ ਆ ਤੂੰ?
ਤਿਉਹਾਰ ਦੇ ਦਿਨ ਤਾਂ ਬੇਬੇ ਚੁੱਪ ਕਰ ਜਾ ਕਰ।
ਵੀਰ, ਪੁੱਠੀਆਂ ਗੱਲਾਂ ਨਹੀਂ, ਰੱਖੜੀ ਤਾਂ ਆਪਣੇ ਸਕੇ ਭਾਈ ਦੇ ਬੰਨੀ ਦੀ ਹੁੰਦੀ ਆ। ਹੈ ਇਹ ਚੱਕ ਕੇ ਆਈ ਰੱਖੜੀ ਤੇ ਮੂੰਹ ਆ ਜਾਂਦੀ ਹੈਗੀ। ਤੇ ਆ ਨਾਲੇ ਸੂਟ ਵੀਰ, ਇਹ ਤਾਂ ਹਲੇ ਕੁਮਾਰੀ ਆ, ਇਹ ਕੁਮਾਰੀਆਂ ਦੇ ਪਾਉਣ ਵਾਲਾ ਸੂਟ ਹੈਗਾ।